ਡਾਕਟਰ ਸਾਹਿਲ ਗਰੀਬਾਂ ਮਰੀਜ਼ਾਂ ਲਈ ਬਣੇ ਅ, ਮਸੀਹਾ। Phillaur, ਦਸ ਸਤੰਬਰ। ਸਿਵਲ ਹਸਪਤਾਲ Phillaur ਵਿਖੇ ਹੱਡੀਆਂ ਦੇ ਮਾਹਰ ਡਾਕਟਰ ਸਾਹਿਲ ਵੱਲੋਂ ਗਰੀਬ ਪਰਿਵਾਰ ਦੇ ਮਰੀਜ਼ਾਂ ਨੂੰ ਮੁਫਤ ਇਲਾਜ ਕਰਕੇ ਉਹਨਾਂ ਲਈ ਬਣ ਰਹੇ ਹਨ ਮਸੀਹਾ। ਇਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਵਿਖੇ ਦਾਖਲ ਜੀਵਨ ਲਾਲ ਨੇ ਦੱਸਿਆ ਕਿ ਕੰਮ ਕਰਦੇ ਸਮੇਂ ਉਸਦੇ ਸੱਟ ਲੱਗਣ ਨਾਲ ਹੱਥ ਦੀ ਹੱਡੀ ਟੁੱਟ ਗਈ ਸੀ ਅਤੇ ਨਾੜਾਂ ਬਾਹਰ ਆ ਗਈਆਂ ਸਨ। ਉਹਨਾਂ ਨੇ ਕਿਹਾ ਹੈ ਕਿ ਨਾੜਾਂ ਤਾਂ ਕਿਸੇ ਤਰ੍ਹਾਂ ਨਿੱਜੀ ਹਸਪਤਾਲ ਵਿੱਚੋਂ ਜੁੜਾ ਲਈਆਂ, ਪਰ ਪੈਸੇ ਨਾ ਹੋਣ ਕਰਕੇ ਉਹਨਾਂ ਕੋਲੋਂ ਹੱਡੀ ਜੁੜਨ ਦਾ ਇਲਾਜ ਨਹੀਂ ਕਰਵਾ ਸਕਿਆ। ਮੈਂ ਇਸ ਸਬੰਧ ਵਿੱਚ ਸਿਵਲ ਹਸਪਤਾਲ Phillaur ਵਿਖੇ ਡਿਊਟੀ ਕਰ ਰਹੀ ਡਾਕਟਰ ਸਾਹਿਲ ਨਾਲ ਗੱਲਬਾਤ ਕੀਤੀ ਤਾਂ ਡਾਕਟਰ ਸਾਹਿਲ ਵੱਲੋਂ ਬਿਨਾਂ ਕੋਈ ਪੈਸੇ ਲਏ ਮੇਰਾ ਮੁਫਤ ਇਲਾਜ ਕਰਕੇ ਮੇਰਾ ਸਫਲ ਆਪਰੇਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਲ ਸਾਡੇ ਲਈ ਤਾਂ ਅ, ਮਸੀਹਾ ਹਨ। ਉਹਨਾਂ ਨੇ ਕਿਹਾ ਕਿ ਸਾਡੇ ਘਰ ਤੋਂ ਕੋਈ ਵੀ ਕਮਾਉਣ ਵਾਲਾ ਹੋਰ ਨਹੀਂ ਹੈ। ਇਸੇ ਸੰਬੰਧੀ ਡਾਕਟਰ ਸਾਹਿਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੀਵਨ ਲਾਲ ਦੀ ਹੱਡੀ ਦਾ ਸਫਲ ਆਪਰੇਸ਼ਨ ਹੋ ਗਿਆ। ਉਹਨਾਂ ਨੇ ਕਿਹਾ ਹੈ ਕਿ ਉਹ ਜਦੋਂ ਆਏ ਸੀ ਤਾਂ ਉਸ ਕੋਲੋਂ ਪੈਸੇ ਨਹੀਂ ਸੀ, ਫਿਰ ਵੀ ਉਸਨੇ ਉਸ ਦਾ ਇਲਾਜ ਕਰਕੇ ਉਸ ਨੂੰ ਸਫਲ ਆਪਰੇਸ਼ਨ ਕੀਤਾ ਗਿਆ, ਜਿਸ ਨਾਲ ਉਹ ਕੰਮ ਕਾਜ ਕਰ ਸਕੇ।
ਭਾਜੀ, ਕੀ ਨਾਮ ਹੈ ਆਪਣਾ?
ਭਾਜੀ, ਮੇਰਾ ਨਾਂ ਜੀਵਨ ਲਾਲ ਹੈ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਹਰੀਪੁਰ ਹੈ ਜੀ।
ਭਾਜੀ, ਪਤਾ ਲੱਗਾ ਤੁਹਾਡਾ ਐਕਸੀਡੈਂਟ ਹੋ ਗਿਆ ਸੀ, ਹੱਥ ਦੀਆਂ ਨਾੜਾਂ, ਬਾਂਹ ਦੀਆਂ ਵੱਢ ਹੋ ਗਈਆਂ ਸੀ ਤੇ ਹੱਡੀ ਵਗੈਰਾ ਟੁੱਟ ਗਈ ਸੀ।
ਹਾਂਜੀ। ਹਾਂਜੀ ਹਾਂਜੀ।
ਕਿੱਦਾਂ ਐਕਸੀਡੈਂਟ ਹੋਇਆ, ਕੀ ਸਾਰਾ ਮਾਮਲਾ?
ਸਰ, ਮੈਂ ਲੇਬਰ ਦਾ ਕੰਮ ਕਰਦਾ ਸੀਗਾ ਉੱਥੇ, ਮੈਂ ਨਾ ਉੱਥੋਂ ਲੈਂਟਰ ਡਿੱਗ ਗਿਆ ਸੀਗਾ ਉੱਪਰ ਅਤੇ ਬਾਂਹ ਟੁੱਟ ਗਈ ਸੀਗੀ।
ਅੱਛਾ ਜੀ।
ਅਤੇ ਹੁਣ ਮੈਂ ਸਿਵਲ 'ਚੋਂ ਇਲਾਜ ਕਰਾਇਆ ਸੀਗਾ ਜੀ ਮੈਂ।
ਠੀਕ ਹੈ ਜੀ।
ਹਾਂਜੀ।
ਤੇ ਨਾੜਾਂ ਜਿਹੜੀਆਂ ਤੁਹਾਡੀਆਂ, ਪਤਾ ਲੱਗਾ ਵੀ ਉੱਥੋਂ ਨਾੜਾਂ ਜੋੜ ਕੇ ਤੁਹਾਨੂੰ ਇੱਥੇ ਭੇਜ ਦਿੱਤਾ ਸੀ ਵੀ ਹੱਡੀਆਂ ਦਾ ਆਪਰੇਸ਼ਨ ਇੱਥੋਂ ਹੋਇਆ ਨਾ?
ਹਾਂਜੀ। ਹਾਂਜੀ, ਹੱਡੀ ਦਾ ਮੈਂ ਆਪੇ ਕਰਾਇਆ ਜੀ ਉੱਥੋਂ, ਮੁੜ ਕੇ ਆਇਆ ਵਾਪਸ ਇੱਦਾਂ ਆਪਣੀ ਮਰਜ਼ੀ ਨਾਲ ਆਇਆ ਸੀਗਾ ਜੀ।
ਅੱਛਾ ਜੀ। ਉੱਥੇ ਇਕੱਲੇ ਨਹੀਂ ਕਰਾਇਆ ਭਾਜੀ?
ਸਰ, ਉੱਥੇ ਪੈਸੇ ਪੂਰੇ ਲੱਗਣੇ ਸੀ ਜ਼ਿਆਦਾ ਥੋੜ੍ਹੇ ਜਿਹੇ, ਤਾਂ ਇੱਥੇ ਫਰੀ ਇਲਾਜ ਹੋਇਆ ਹਾਂਜੀ।
ਅੱਛਾ ਜੀ। ਇੱਥੇ ਤੁਹਾਡਾ ਫ੍ਰੀ ਹੋਇਆ Phillaur? ਅੱਛਾ ਜੀ।
ਹਾਂਜੀ।
ਤੇ ਡਾਕਟਰ ਸਾਹਿਲ ਨੇ ਵਧੀਆ ਕੀਤਾ ਤੁਹਾਡਾ?
ਹਾਂਜੀ, ਉਹਨਾਂ ਨਾਲ।
ਠੀਕ।
ਡਾਕਟਰ ਸਾਹਿਬ, ਤੁਹਾਡੇ ਕੋਲ ਇੱਕ ਪੇਸ਼ੈਂਟ ਆ ਜਿਹਦੀਆਂ ਤੁਸੀਂ ਬਾਂਹ ਦੀ ਹੱਡੀ ਦਾ ਆਪਰੇਸ਼ਨ ਕੀਤਾ ਹੈ, ਕੀ ਕਹਿਣਾ ਉਹਦੇ ਬਾਰੇ?
ਇੱਕ ਪੇਸ਼ੈਂਟ ਸਾਡੇ ਕੋਲ ਆਇਆ ਸੀਗਾ ਜੀਵਨ ਲਾਲ, ਉਹਦੇ ਕਾਫੀ ਜ਼ਿਆਦਾ ਸੱਟ ਸੀਗੀ ਬਾਂਹ ਤੇ। ਫਗਵਾੜੇ ਤੋਂ ਥੋੜਾ ਬਹੁਤਾ ਅੱਧ ਪਚੱਧਾ ਜਿਹਾ ਉਹਦਾ ਆਪਰੇਟ ਹੋਇਆ ਸੀ ਕਿਤੋਂ, ਤੇ ਉਹਦਾ ਆਪਰੇਟ ਆਪਾਂ ਕੀਤਾ ਇੱਥੇ। ਮੇਨ ਜਿਹੜੀ ਵਧੀਆ ਗੱਲ ਇਹ ਹੈਗੀ ਹੈ ਕਿ ਇੱਕੋ ਚੀਰੇ ਵਿੱਚ ਉਹਦੀ ਬਾਂਹ ਦੀਆਂ ਦੋਵੇਂ ਹੱਡੀਆਂ ਦਾ ਆਪਰੇਟ ਆਪਾਂ ਕੀਤਾ।
ਇੱਕ ਪਤਾ ਲੱਗਾ ਡਾਕਟਰ ਸਾਹਿਬ ਵੀ ਉਹਦੀਆਂ ਜਿਹੜੀਆਂ ਨਸਾਂ ਵੀ ਕੱਟ ਹੋ ਗਈਆਂ ਸੀਗੀਆਂ ਤੇ ਉਹਦੇ ਕੋਲ ਪੈਸੇ ਵਗੈਰਾ ਵੀ ਹੈ ਨਹੀਂ ਸੀਗਾ, ਵੀ ਇੱਥੇ ਜਿਹੜਾ ਫ੍ਰੀ ਇਲਾਜ ਕੀਤਾ।
ਹਾਂਜੀ ਹਾਂਜੀ ਬਿਲਕੁਲ। ਉਹਨਾਂ ਆ ਕੇ ਪ੍ਰਾਈਵੇਟ ਵਾਲਿਆਂ ਨੇ ਕੋਈ ਨਸਾਂ ਨਹੀਂ, ਚਲੋ ਮਾਸਪੇਸ਼ੀਆਂ ਦੀਆਂ ਫਟ ਗਈਆਂ ਸੀਗੀਆਂ, ਉਹ ਉਹਨਾਂ ਨੇ ਸੀਤੀਆਂ ਸੀ, ਪਰ ਹੱਡੀਆਂ ਨੂੰ ਬਿਲਕੁਲ ਕੁਝ ਨਹੀਂ ਕੀਤਾ, ਬਾਂਹ ਦੀਆਂ ਹੱਡੀਆਂ ਨੂੰ। ਉਸ ਕਰਕੇ ਉਹ ਸਾਡੇ ਕੋਲ ਆਇਆ ਸੀਗਾ ਕਿ ਮੇਰੇ ਕੋਲ ਖਰਚਾ ਨਹੀਂ ਹੈਗਾ, ਮੇਰਾ ਜਿੰਨਾ ਪੈਸਾ ਸੀਗਾ ਸਾਰਾ ਲੱਗ ਚੁੱਕਿਆ। ਫਿਰ ਉਹਦਾ ਆਪਾਂ ਆਯੁਸ਼ਮਾਨ ਕਾਰਡ ਉਹਦੇ ਕੋਲ ਸੀਗਾ, ਉਹਨੂੰ ਦੱਸਿਆ, ਉਹਦਾ ਬਿਲਕੁਲ ਆਪਾਂ ਫ੍ਰੀ ਆਪਰੇਟ ਕੀਤਾ ਤੇ ਵਧੀਆ ਹੋ ਗਿਆ।
Thank you.